ਰਸਤੇ ਵਿੱਚੋਂ ਚੁੱਕ ਕੇ ਤਿੰਨ ਮਹੀਨੇ ਜਬਰ ਜਨਾਹ ਹੋਣ ਤੇ ਗਰਭਵਤੀ ਹੋਈ ਕੁੜੀ ਨੇ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰਾਉਣ ਦੇ ਲਈ ਪੁਲਿਸ ਡੇਰਾ ਬਾਬਾ ਨਾਨਕ ਦੇ ਕੱਟ ਰਹੀ ਹੈ ਚੱਕਰ। ਡੇਰਾ ਬਾਬਾ ਨਾਨਕ ਦੇ ਪਿੰਡ ਪੱਖੋਕੇ ਟਾਹਲੀ ਸਾਹਿਬ ਦੀ ਬਾਈ ਸਾਲਾ ਪੀੜਤ ਲੜਕੀ ਅਤੇ ਭਰਾ ਨੇ ਇਨਸਾਫ ਦੀ ਕੀਤੀ ਮੰਗ।
ਮੈਂ ਸਤਨਾਮ ਰਾਈਸ ਮਿਲ ਮੂਲੋਵਾਲੀ ਰੋਡ 'ਤੇ ਉੱਥੇ ਜੋਬ ਕਰਦੀ ਪ੍ਰਾਈਵੇਟ, ਅਤੇ ਮੈਂ ਡੇਲੀ ਉੱਥੇ ਅਪ ਡਾਊਨ ਕਰਦੀ ਸੀ। ਅਤੇ ਇੱਕ ਦਿਨ ਮੈਂ ਮੰਮੀ ਨੇ ਮੇਰੇ ਨਾਲ ਗੱਲ ਕੀਤੀ, ਸਰਹੰਦ ਜਾਣਾ ਸੀ ਸਾਰੀ ਫੈਮਿਲੀ ਨੇ, ਅਤੇ ਮੈਂ ਵੀ ਕਿਹਾ ਮੈਨੂੰ ਵੀ ਲੈ ਜਾਓ। ਮੰਮੀ ਕਹਿੰਦੇ ਉੱਥੋਂ ਆ ਕੇ ਨਾਮ ਲਿਖਵਾਉਣਾ ਪੈਣਾ ਦਰਬਾਰ ਸਾਹਿਬ ਆ ਕੇ। ਮੈਂ ਦਰਬਾਰ ਸਾਹਿਬ ਆਉਣ ਵਾਸਤੇ ਹਾਫ ਡੇ ਲੈ ਕੇ ਆਈ ਉੱਥੋਂ, ਅਤੇ ਮੈਂ ਘਰੇ ਗਈ, ਮੰਮੀ ਦੇ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕਿਆ, ਪਾਠ ਕੀਤਾ। ਉੱਥੋਂ ਮੈਂ ਹਾਫ ਡੇ ਕਰਕੇ ਨਾਮ ਨੂਮ ਲਿਖਵਾਇਆ, ਸੂਟ ਸੀਨੇ ਦਿੱਤਾ, ਉੱਥੋਂ ਵਾਪਸ ਚਲ ਗਈ ਸੈਲਰ 'ਤੇ। ਸੈਲਰ 'ਤੇ ਗਈ, ਤਿੰਨ ਪੰਤਾਲੀ ਦੀ ਘਟਨਾ ਆ। ਉੱਥੇ ਦੋ ਮੁੰਡੇ ਆਏ, ਉਹਨੇ ਆਇਆ ਸਾਡੇ ਪਿੰਡ ਦਾ ਸੀਗਾ ਅਤੇ ਮੈਨੂੰ ਲੱਗਾ ਕੋਈ ਕੰਮ ਹੋਣਾ ਹੈ। ਮੈਂ ਆਪਣੇ ਰਿਸੈਪਸ਼ਨ ਤੋਂ ਉੱਠ ਕੇ ਬਾਹਰ ਪੁੱਛਣ ਆਈ ਕੋਈ ਕੰਮ ਆ। ਉਹਨੇ ਆਉਂਦਿਆਂ ਮੇਰੀ ਕੋਈ ਗੱਲਬਾਤ ਨਹੀਂ ਸੁਣੀ, ਆਉਂਦਿਆਂ ਮੇਰੇ ਚਪੇੜਾਂ ਮਾਰੀਆਂ, ਕਿਰਚ ਦੀ ਨੋਕ 'ਤੇ ਮੇਰੇ ਸਕੂਟਰੀ 'ਤੇ ਬਿਠਾਇਆ, ਪਤਾ ਨਹੀਂ ਮੈਨੂੰ ਕੀ ਸੰਘਾਇਆ, ਮੈਨੂੰ ਬੇਹੋਸ਼ੀ ਦੀ ਹਾਲਤ ਵਿੱਚ ਪਤਾ ਨਹੀਂ ਕਿੱਥੇ ਲੈ ਕੇ ਜਾਂਦੇ ਰਹੇ। ਮੇਰੇ ਨਾਲ ਕੁੱਟ ਮਾਰ ਕਰਦੇ ਰਹੇ, ਫਿਜ਼ੀਕਲ ਰਿਲੇਸ਼ਨ ਬਣਾਉਂਦੇ ਰਹੇ, ਉਹਦੀ ਫੈਮਿਲੀ ਮੈਨੂੰ ਕੁੱਟਦੀ ਮਾਰਦੀ ਰਹੀ। ਮੈਂ ਸਿਰਫ ਇੱਕੋ ਹੀ ਗੱਲ ਕਹਿੰਦੀ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਵੇ। ਜੇ ਮੈਂ ਤੇਰਾਂ ਅਪ੍ਰੈਲ ਨੂੰ ਉੱਥੋਂ ਭੱਜ ਕੇ ਆਈ ਹਾਂ ਚੋਰੀ ਛਿਪੇ, ਅਤੇ ਮੈਂ ਚਾਰ ਪੰਜ ਦਿਨ ਹੋ ਗਿਆ ਮੈਨੂੰ ਇੱਥੇ ਥਾਣੇ ਦੇ ਚੱਕਰ ਮਾਰਦੀ ਨੂੰ, ਮੈਨੂੰ ਕੋਈ ਇਨਸਾਫ ਦੀ ਉਮੀਦ ਨਹੀਂ ਦਿਖ ਰਹੀ ਹੈਗੀ, ਨਾ ਹੀ ਕੋਈ ਕਾਨੂੰਨ ਮੇਰੀ ਸੁਣਨ ਡਿਆ ਆ। ਪੁਲਿਸ ਵਾਲੇ ਇੱਕੋ ਹੀ ਗੱਲ ਕਹੀ ਜਾਂਦੇ, ਪਰਚਾ ਕੱਟ ਦਾਂਗੇ, ਚਾਰ ਦਿਨ ਬਾਅਦ ਕੱਟ ਦਾਂਗੇ, ਕੋਈ ਕੁਛ ਨਹੀਂ ਕਰਦਾ ਪਿਆ।
ਤੁਸੀਂ ਪ੍ਰੈਗਨੈਂਟ ਵੀ ਹੋ ਜੀ?
ਐਸਐਸਪੀ ਦੇ ਪੇਸ਼ ਵੀ ਹੋਏ, ਕੋਈ ਇਨਸਾਫ।
ਮੈਂ ਐਸਐਸਪੀ ਦੇ ਵੀ ਪੇਸ਼ ਹੋਈ ਹਾਂ, ਉਹਨਾਂ ਨੇ ਵੀ ਕਿਹਾ ਕਿ ਕੋਈ ਨਹੀਂ, ਤੇਰਾ ਪਰਚਾ ਕੱਟ ਦਾਂਗੇ। ਇਸ ਟਾਈਮ ਮੈਂ ਪ੍ਰੈਗਨੈਂਟ ਆ, ਮੇਰੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਏ ਆ ਜ਼ਬਰਦਸਤੀ ਮੁੰਡੇ ਨਾਲ।
ਹੁਣ ਕੀ ਉਮੀਦ ਕਰਦੇ ਹੋ ਤੁਸੀਂ ਇੱਥੇ ਆ ਕੇ?
ਮੈਂ ਇੱਕੋ ਉਮੀਦ ਕਰਦੀ ਹਾਂ ਕਿ ਇਹਨਾਂ ਨੂੰ ਸਜ਼ਾ ਦਵਾਈ ਜਾਵੇ, ਮੈਨੂੰ ਇਨਸਾਫ ਦਿੱਤਾ ਜਾਵੇ। ਜੇ ਅੱਜ ਮੈਨੂੰ ਇਨਸਾਫ ਨਾ ਮਿਲਿਆ ਤੇ ਬਾਕੀ ਕੋਈ ਕੁੜੀ ਸੇਫ ਨਹੀਂ ਰਹਿ ਸਕਦੀ। ਸ਼ਰੇਆਮ ਲੋਕੀ ਕੁੜੀਆਂ ਨੂੰ ਫਿਰ ਗਲਤ ਕਰਿਆ ਕਰਨਗੇ, ਕਿਸੇ ਦੀ ਕੁੜੀ ਸੇਫ ਨਹੀਂ ਰਹੇਗੀ। ਤੇ ਜੇ ਮੈਨੂੰ ਅੱਜ ਇਨਸਾਫ ਨਾ ਮਿਲਿਆ, ਮੈਂ ਥਾਣੇ ਦੇ ਸਾਹਮਣੇ ਦਵਾਈ ਖਾ ਕੇ ਮਰ ਜਾਣਾ।
ਮੇਰੀ ਸਿਸਟਰ ਜੋ ਛੋਟੀ ਆ ਵਿਚਕਾਰ ਲਈ, ਉਹਨਾਂ ਕੰਮ ਕਰਦੀ ਆ ਆਪਣੇ ਸੈਲਰ ਤੇ ਮੁੜੋ ਵਾਲੀ। ਰੋਜ਼ਾਨਾ ਦੀ ਤਰ੍ਹਾਂ ਰੋਜ਼ ਹੀ ਉੱਥੇ ਕੰਮ ਤੇ ਜਾਂਦੀ ਸੀ। ਇੱਕ ਦਿਨ ਸੰਡੇ ਉੱਨੀ ਤਰੀਕ, ਦਿਨ ਐਤਵਾਰ ਤੇ ਪਹਿਲਾ ਮਹੀਨਾ ਤੇ ਦੋ ਹਜ਼ਾਰ ਪੱਚੀ ਜਨਵਰੀ ਮਹੀਨੇ ਦੀ ਗੱਲ ਆ। ਘਰੇ ਆਉਂਦੀ ਆ ਬਾਰਾਂ ਕੁ ਵਜੇ, ਮੰਮੀ ਨੂੰ ਲੈ ਕੇ ਤੇ ਗੁਰਦੁਆਰਾ ਸਾਹਿਬ ਜਾਂਦੀ ਆ। ਕਹਿੰਦੀ ਸਰਹੰਦ ਜਾਣਾ ਵਾ ਤੇ ਮੇਰਾ ਉੱਥੇ ਨਾਂ ਲਿਖਾ ਦਿਓ। ਬੱਸ ਜਾਣੀ ਸੀ ਬ- ਦਰਬਾਰ ਸਾਹਿਬ ਤੋਂ ਕੋਈ, ਤੇ ਨਾਂ ਲਿਖਾਉਂਦੀ, ਇੱਕ ਆਪਣਾ ਸੂਟ ਦਿੰਦੀ ਸਵਾਉਣੇ, ਫਿਰ ਉਹ ਸੈਲਰ ਤੇ ਚਲ ਜਾਂਦੀ ਆ। ਤਿੰਨ, ਸਾਢੇ ਤਿੰਨ, ਪੌਣੇ ਚਾਰ ਦੇ ਕਰੀਬ ਉੱਥੇ ਮੁੰਡਾ ਇੱਕ ਪਿੰਡੋਂ ਜਾਂਦਾ ਵਾ ਆਪਣੇ ਨਾਲ ਆਪਣੇ ਰਿਸ਼ਤੇਦਾਰ ਮੁੰਡੇ ਆ, ਜੋ ਕਿ ਪਿੰਡ 'ਚ ਚੋਰੀਆਂ ਡਕੈਤੀਆਂ ਦਾ ਕੰਮ ਕਰਦੇ ਆ। ਸਾਰਾ ਪਰਿਵਾਰ ਹੀ ਇਹ ਕੰਮ 'ਚ ਮਸ਼ਹੂਰ ਆ, ਆਲ ਇੰਡੀਆ 'ਚ ਨਾਮ ਆ ਵੀ ਜਿੱਥੇ ਚੋਰੀ ਚੱਕੇ ਕਰਦੇ। ਮੇਰੀ ਸਿਸਟਰ ਨੂੰ ਉੱਥੋਂ ਚਪੇੜਾਂ ਮਾਰ ਕੇ ਲੈ ਕੇ ਜਾਂਦਾ ਵਾ ਤੇ ਕੋਈ ਨਸ਼ੀਲੀ ਚੀਜ਼ ਕਰਵਾ ਕੇ ਤੇ ਉਹਨੂੰ ਸਕੂਟਰੀ ਦੇ ਵਿਚਕਾਰ ਬਹਾ ਕੇ ਜਾਂਦੇ ਆ।
ਤੇ ਅਸੀਂ ਜੇ ਪੱਖੋ ਕੇ ਟਾਹਲੀ ਸਾਹਿਬ ਤੋਂ ਆਏ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਮੈਂ ਆ ਕੇ ਦਰਖਾਸਤ ਦਿੰਦਾ ਵਾਂ ਰਾਤ ਨੂੰ ਛੇ ਸੱਤ ਵਜੇ, ਤੇ ਕਹਿੰਦੇ ਵੀ ਕੋਰੀਡੋਰ ਤੇ ਚੱਲ ਜਾਓ, ਤੁਹਾਡਾ ਨਾ ਕੋਟਲੀ ਥਾਣਾ ਵਾ। ਕੋਟਲੀ ਥਾਣੇ ਜਾਂਦਾ, ਉਹ ਕਹਿੰਦਾ ਤੁਹਾਡੀ ਵਾਰਦਾਤ ਮੁੱਲ ਵਾਲੀ ਹੋਈ ਆ, ਤੁਸੀਂ ਡੇਰੇ ਜਾਓ। ਡੇਰੇ ਥਾਣੇ ਫਿਰ ਮੈਂ ਰਾਤ ਨੂੰ ਉਹਨਾਂ ਦੇ, ਉਹ ਕਹਿੰਦੇ ਸਾਡੇ ਕੋਲ ਕੋਈ ਮੁੰਸ਼ੀ ਹੈ ਨਹੀਂ ਦਰਖਾਸਤ ਲੈਣ ਵਾਲਾ। ਤੇ ਅਸੀਂ ਇਨਸਾਫ ਦੱਸੋ ਕਿਹਦੇ ਕੋਲ ਮੰਗੀਏ? ਜੇ ਪੁਲਿਸ ਕੋਲ ਆਉਂਦੇ ਤੇ ਪੁਲਿਸ ਸਾਡਾ ਇਨਸਾਫ ਨਹੀਂ ਕਰਦੀ ਪਈ। ਤਿੰਨ ਮਹੀਨੇ ਬਾਅਦ ਸਾਡੀ ਕੁੜੀ ਹੁਣ ਵਾਪਸ ਆਈ ਆ। ਉਹਨਾਂ ਇਹ ਕੁੱਟਦੇ ਮਾਰਦੇ ਰਹੇ ਆ, ਉਹਨਾਂ ਲਿਵਿੰਗ ਰਿਲੇਸ਼ਨ ਦੇ ਉਹਨਾਂ ਬਣਾ ਕੇ ਸਬੰਧ ਨਜਾਇਜ਼ ਬਣਾ ਕੇ ਤੇ ਉਹਨੂੰ ਬਦਨਾਮ ਕਰ ਦਿੱਤਾ, ਕੁੜੀ ਦਾ ਬੇੜਾ ਕਰਕੇ ਜ਼ਿੰਦਗੀ ਖਰਾਬ ਕਰ ਦਿੱਤੀ ਆ। ਜੇ ਐਸ ਐਸ ਬੀ ਦੇ ਪੇਸ਼ ਕੁੜੀ ਹੁੰਦੀ ਆ, ਬਿਆਨ ਦਿੱਤੇ ਆ, ਕਹਿੰਦੇ ਪਰਚਾ ਨਹੀਂ ਹੋਣਾ, ਹੋ ਜਾਏਗਾ, ਹੋਣਾ ਨਹੀਂ। ਉਦੋਂ ਬਾਅਦ ਡੇਰਾ ਬਾਬਾ ਨਾਨਕ ਕੋਟਲੀ ਆਉਂਦੇ, ਉਹ ਕਹਿੰਦੇ ਡੇਰੇ ਜਾਓ। ਡੇਰੇ ਆਏ ਆ ਤੇ ਐਸ ਐਚ ਓ ਉਹਨੂੰ ਕੁੰਡੀ ਲਾ ਕੇ ਬੰਦ ਕਰਕੇ ਕਹਿੰਦਾ ਕਿ ਇਹ ਤੂੰ ਨਾ ਬਿਆਨ ਬਦਲ ਦੇ, ਮੁੰਡੇ ਦੀ ਜ਼ਿੰਦਗੀ ਖਰਾਬ ਹੋ ਜਾਣੀ ਆ। ਕੁੜੀ ਫੇਰ ਰੋਂਦੀ ਆ ਵੀ ਮੈਂ ਬਿਆਨ ਦੇਣੇ ਆ, ਤੇ ਉਹਨੂੰ ਮੈਡਮ ਕਹਿੰਦੇ ਵੀ ਤੁਹਾਡਾ ਘੰਟੇ 'ਚ ਪਰਚਾ ਹੋਣਾ। ਸਵੇਰ ਦੇ ਦਸ ਵਜੇ ਦੇ ਆ ਕੇ ਬੈਠੇ ਆ ਭੁੱਖੇ ਭਾਣੇ, ਸਾਰਾ ਪਰਿਵਾਰ ਨਾਲ ਰਿਸ਼ਤੇਦਾਰ ਨੇ, ਪਿੰਡੋਂ ਬੰਦੇ ਹੋਰ ਵੀ ਸੰਬੰਧ 'ਚ ਆਏ ਨੇ, ਨਾਲ ਰਿਸ਼ਤੇਦਾਰ ਨੇ, ਕੋਈ ਸੁਣਵਾਈ ਨਹੀਂ ਹੋਈ। ਹੁਣ ਸੱਤ ਵੱਜ ਚੁੱਕੇ ਆ, ਅਜੇ ਤੱਕ ਕੋਈ ਪਰਚਾ ਨਹੀਂ ਕੱਟਿਆ ਗਿਆ, ਕੋਈ ਇਹਨਾਂ ਨੂੰ ਇਹਨਾਂ ਨੇ ਕੋਈ ਸਾਨੂੰ ਪ੍ਰੂਫ ਨਹੀਂ ਦਿੱਤਾ ਕਿ ਪਰਚਾ ਹੋਇਆ ਜਾਂ ਨਹੀਂ ਹੋਇਆ। ਅਸੀਂ ਉਮੀਦ ਇਹੀ ਰੱਖਦੇ ਵੀ ਸਾਡੀ ਧੀ ਨੂੰ, ਮਤਲਬ ਸਾਡੀ ਭੈਣ ਨੂੰ ਜਿਹੜਾ ਵਾ ਇਨਸਾਫ ਦਿੱਤਾ ਜਾਵੇ।
ਪ੍ਰਸ਼ਾਸਨ ਕੋਲ ਕੀ ਉਮੀਦ ਆ?
ਤੇ ਇਹ ਨਾ ਆਪਣਾ ਮੂਲੋ ਵਾਲੇ ਪਿੰਡ ਦੇ ਲਾਗੇ ਉੱਥੇ ਜੋਬ ਕਰਦੀ ਸੀ ਤੇ ਇਹਨੇ ਕਿਹਾ ਵੀ ਮੇਰੇ ਨੂੰ ਜ਼ਬਰਦਸਤੀ ਲੈ ਕੇ ਉਹਨਾਂ ਨੇ ਘਰ 'ਚ ਬੰਦ ਰੱਖਿਆ ਤੇ ਉੱਥੇ ਆਪਣੇ ਪਰਿਵਾਰ ਦੇ ਵਿੱਚ ਇਹਨਾਂ ਨੇ ਰੱਖ ਛੱਡਿਆ ਤੇ ਉਹ ਇਹਨੇ ਗਿਆਰਾਂ ਵਿਅਕਤੀਆਂ ਦਾ ਨਾਂ ਲਿਆ ਜਿਹਨੇ ਇਹਨੇ ਤੰਗ ਪਰੇਸ਼ਾਨ ਕੀਤਾ। ਪਾਸਟਰ ਦਾ ਵੀ ਨਾਂ ਲੈਂਦੀ ਜਿਹਨੇ ਕਿਹਾ ਮੈਂ ਧਰਮ ਪਰਿਵਰਤਨ ਵਾਸਤੇ ਵੀ ਕਹਿੰਦੀ ਰਹੀ ਹੈ। ਤੇ ਬਾਕੀ ਇਹਦੇ ਬਿਆਨਾਂ ਵਿੱਚ ਡੇਢ ਮਹੀਨੇ ਰਿਲੇਸ਼ਨ ਵੀ ਆਇਆ ਵੀ ਅਸੀਂ ਰਹਿੰਦੇ ਰਹੇ ਹਾਂ ਪਹਿਲਾਂ। ਇਹ ਕਰਕੇ ਸਾਰੀ ਜਿਹੜੀ ਰਿਪੋਰਟ ਆ, ਬਿਆਨ ਇਹਨਾਂ ਦੇ ਲੈ ਲਏ ਆ। ਬਿਆਨ ਲੈ ਕੇ ਰਿਪੋਰਟ ਤਿਆਰ ਕਰਕੇ ਤੇ ਥਰੂ ਹਲਕਾ ਜ਼ੀਰੋ ਮਾਨਯੋਗ ਐਸਐਸਪੀ ਸਾਹਿਬ ਦੇ ਰਾਹੀਂ ਸਰਕਾਰੀ ਡੀਏ ਲੀਗਲ ਤੋਂ ਰਾਇ ਲੈ ਕੇ ਤੇ ਇਹ ਜਿਹੜਾ ਵਾ ਮੁਕੱਦਮਾ ਦਰਜ ਕੀਤਾ ਜਾਣਾ।
ਕੁੱਟਮਾਰ ਵੀ ਹੁੰਦੀ ਰਹੀ ਹੈ ਜੀ?
ਕੁੱਟਮਾਰ ਉਹਦੇ ਬਿਆਨ 'ਚ ਆਇਆ ਵੀ ਮੇਰੇ ਨਾਲ ਹੁੰਦੀ ਰਹੀ ਆ। ਸਾਰੇ ਬਿਆਨ ਜਿੰਨੇ ਨੇ ਲਿਖਾਏ, ਕਲਮਬੰਦ ਕੀਤੇ। ਸਾਡੇ ਸਬ ਇੰਸਪੈਕਟਰ ਨਵਨੀਤ ਕੌਰ ਜੀ ਆਏ, ਉਹਨਾਂ ਨੇ ਉਹਨਾਂ ਨੇ ਬਿਆਨ ਲਏ ਉਹਨਾਂ ਦੇ ਸਾਰੇ, ਉਹ ਕਲਮਬੰਦ ਕੀਤੀ ਆ। ਬਣਦੀ ਕਾਰਵਾਈ ਜਿਹੜੀ ਆ ਉਹ ਲਿਖ ਦਿੱਤੀ।